ਲਓ ਵੀ ਮਿੱਤਰੋ, ਇੱਕ ਤਾਂ ਕੱਦ ਪੂਰਾ ਵੱਡਾ, ਦੂਜਾ ਮਾਰਕਾ ਵੀ ਪੂਰਾ ਸਿਰਾ, ਤੇ ਤੀਜੀ ਗੱਲ ਆ ਵੀ ਗੱਭਣ ਵੀ ਆ। ਗੱਭਣ ਵੀ ਆਏ ਨਹੀਂ ਨਾਰਮਲ ਘੋੜੇ ਤੋਂ, ਚੈਂਪੀਅਨ ਘੋੜੇ ਤੋਂ ਗੱਭਣ ਆ ਤੇ ਚਾਲ ਦੀ ਵੀ ਪਾਸ ਆ, ਚਾਲ ਦੀ ਵੀ ਚੰਗੀ ਆ। ਸਾਰੀਆਂ ਖੂਬੀਆਂ ਤੁਹਾਨੂੰ ਇੱਕ ਘੋੜੀ 'ਚ ਹੀ ਮਿਲ ਜਾਣੀਆਂ। ਚਾਰ ਕੁ ਮਿੰਟ ਆਪਦਾ ਸਮਾਂ ਦੇ ਦਿਓ ਸਾਨੂੰ, ਤਾਂ ਜੋ ਅਸੀਂ ਜਿਹੜੀ ਇਹਦੀ ਖਾਸੀਅਤ ਆ, ਜੋ ਇਹਦੀਆਂ ਮੰਨ ਲਓ ਹੈ ਨਾ ਚੀਜ਼ਾਂ, ਬਾਲ ਭੌਰੀਆਂ, ਉਮਰ, ਹਾਈਟ, ਡਿਟੇਲ ਸਾਰੀ ਤੁਹਾਨੂੰ ਆਹ ਵੀਡੀਓ 'ਚ ਦੇ ਦਈਏ। ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਦੇ ਰਾਹੀਂ ਇਹ ਵੀਡੀਓ ਦੇਖ ਰਹੇ ਉਹਨਾਂ ਨੂੰ ਵੀ ਜੀ ਆਇਆਂ ਨੂੰ ਸਵਾਗਤ ਹੈ ਜੀ। ਦੋਸਤੋ, ਅੱਜ ਇੱਕ ਨਵੀਂ ਸਵੇਰ ਫੇਰ ਇੱਕ ਸੇਲ ਵਾਲੀ ਨਵੀਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ, ਤੇ ਜਿਹੜੀ ਅੱਜ ਆਪਾਂ ਜਾਨਵਰ ਲਿਆਏ ਆ, ਮੰਨ ਲਓ ਘੋੜੀ ਲਿਆਏ ਆ ਜਿਹੜੀ ਤੁਹਾਡੇ ਲਈ, ਦੇਖ ਕੇ ਤੁਹਾਡੀ ਵੀ ਤਸੱਲੀ ਹੋ ਜੂ, ਮਨ ਖੁਸ਼ ਹੋ ਜੂ। ਪਲੀ ਪੁਲੀ ਵੀ ਚੰਗੀ ਹੋਈ ਆ, ਕੱਦ ਕੁੱਦ ਵੀ ਸੋਹਣਾ, ਤੇ ਬਾਕੀ ਹੈ ਮਾਰਵਾੜੀ, ਮਾਰਕਾ ਵੀ ਪੂਰਾ ਪਰਫੈਕਟ ਆ। ਜਿਹੜੀ ਸਾਰਿਆਂ ਤੋਂ ਵੱਡੀ ਖੁਸ਼ੀ ਵਾਲੀ ਗੱਲ ਆ ਵੀ ਗੱਭਣ ਵੀ ਆ ਘੋੜੀ, ਗੱਭਣ ਵੀ ਜਿਵੇਂ ਮੈਂ ਦੱਸਿਆ ਵੀ ਚੈਂਪੀਅਨ ਘੋੜੇ ਤੋਂ ਗੱਭਣ ਆ। ਤੇ ਹੁਣ ਤੁਹਾਡਾ ਇੱਕ ਨਿੱਕਾ ਜਿਹਾ ਕੰਮ ਆ ਬਸ, ਇੱਕ ਤਾਂ ਚਾਰ ਕੁ ਮਿੰਟ ਆਪਦੇ ਪੂਰੇ ਆ ਵੀਡੀਓ ਨੂੰ ਪੂਰੀ ਦੇਖਣਾ ਤਾਂ ਜੋ ਤੁਹਾਨੂੰ ਡਿਟੇਲ ਪੂਰੀ ਮਿਲ ਜੇ। ਦੂਜਾ ਸੋਹਣੇ ਸੋਹਣੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ, ਤੇ ਜਿਹੜੇ YouTube 'ਤੇ ਭਰਾ ਆਪਣੇ ਆ ਵੀਡੀਓ ਦੇਖਦੇ ਆ, ਨਵੇਂ ਭਰਾ ਆਏ ਆ ਜਾਂ ਪੁਰਾਣੇ ਨੇ ਜਿਨ੍ਹਾਂ ਨੇ ਹਜੇ ਤਾਈਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਆ ਪੇਜ ਆਪਣਾ ਫੇਸਬੁੱਕ ਪੇਜ 'ਤੇ ਵੀਡੀਓ ਦੇਖ ਰਹੇ ਆ ਉਹ ਭਰਾ ਇਹਨੂੰ ਫੋਲੋ ਫੋਲੋ ਕਰ ਲੈਣ। ਤੇ ਆਜੋ ਵੱਧਦੇ ਹਾਂ ਆਪਾਂ ਵੀਡੀਓ ਵੱਲ, ਦਿੰਦੇ ਹਾਂ ਡਿਟੇਲ। ਚੱਲਦੀ ਚੱਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਤੇ ਆਪਾਂ ਹੁਣ ਦਿੰਦੇ ਹਾਂ ਡਿਟੇਲ। ਦੋਸਤੋ, ਇਹ ਘੋੜੀ ਆ ਸਾਢੇ ਚਾਰ ਸਾਲ ਦੀ, ਇੱਕ ਵਾਰ ਸੂਈ ਹੋਈ ਆ ਤੇ ਹੁਣ ਦੂਜੀ ਵਾਰ ਗੱਭਣ ਆ। ਆਪ ਇਹ ਦੱਸਣ ਦੇ ਮੁਤਾਬਕ ਰਤਨਾਕਰ ਖਾਨਦਾਨ ਚੋਂ ਦੱਸੀ ਆ ਜਿਨ੍ਹਾਂ ਤੋਂ ਆਪਾਂ ਲਈ ਆ, ਪਰ ਹੁਣ ਇਹ ਗੱਭਣ ਆਪਣੇ ਵਾਲੇ ਚੈਂਪੀਅਨ ਜੈਰਾਜ ਤੋਂ ਆ। ਕੱਦ ਇਹਦਾ ਇਕਾਹਠ ਇੰਚ ਆ, ਮੱਥੇ ਪਟਾ, ਦੋ ਪੈਰ ਚਿੱਟੇ ਆ। ਮਾਰਕੇ ਵਾਲੇ ਪਾਸੋਂ ਵੀ ਪੂਰੀ ਪਰਫੈਕਟ ਆ, ਜਿਵੇਂ ਆਪਾਂ ਪਟਾ ਪੁਟਾ ਦੇਖੀਏ ਐਨ ਪੂਰਾ ਸਿੱਧਾ ਆਉਂਦਾ, ਨਾ ਟੁੱਟਦਾ ਨਾ ਜ਼ਿਆਦਾ ਚੌੜਾ, ਤੇ ਦੋਨੇ ਪੈਰ ਬਰਾਬਰ ਚਿ- ਚਿੱਟੇ ਆ, ਤੇ ਕਰੰਟ ਵੀ ਪੂਰਾ, ਨਖਰਾ ਨੁਖਰਾ ਪੂਰਾ, ਐਂ ਨਹੀਂ ਵੀ ਮੱਝਾਂ ਵਾਂਗੂ ਧੌਣ ਜਿਹੀ ਸਿੱਟ ਕੇ ਤੁਰੀ ਫਿਰਦੀ ਆ। ਤੇ ਦੂਜੀ ਮੇਨ ਗੱਲ, ਬਾਲ ਭੌਰੀਆਂ ਦੀ ਸਾਫ਼ ਆ। ਵੈਸੇ ਤਾਂ ਅੱਜ ਕੱਲ੍ਹ ਕੋਈ ਵਿਚਾਰ ਕਰਦਾ ਨਹੀਂ ਜੇ, ਪਰ ਜਿੰਨਾ ਵੀ ਭਰਾਵਾਂ ਨੂੰ ਵਿਚਾਰ ਹੁੰਦਾ ਤਾਂ ਉਹਨਾਂ ਨੂੰ ਆਪਾਂ ਦੱਸ ਦਈਏ ਵੀ ਬਾਲ ਭੌਰੀਆਂ ਦੀ ਸਾਫ਼ ਆ, ਸੁੰਬ ਸੁੰਬ ਦੀ ਮਜ਼ਬੂਤੀ ਆ, ਪਲੀ ਪੁਲੀ ਵੀ ਚੰਗੀ ਆ, ਸੰਭੀ ਵੀ ਚੰਗੀ ਆ। ਗਰਦਨ ਗੁਰਦਨ ਤੁਸੀਂ ਦੇਖ ਲਿਓ, ਬਹੁਤ ਲੰਮੀ ਆ, ਆਮ ਘੋੜੀ ਨਾਲੋਂ ਲੰਮੀ ਗਰਦਨ ਆ, ਤੇ ਕੰਨ ਇਹਦਾ ਕੁੰਡੀ ਵਾਲਾ। ਦੇਖੋ, ਆਪਣੀ ਆਪਦੀ ਟਰਾਈ ਆ ਵੀ ਤੁਹਾਨੂੰ ਇੱਕ ਇੱਕ ਚੀਜ਼ ਕੱਲੀ ਕੱਲੀ ਨੇੜਿਓਂ ਦਿਖਾਈਏ। ਗਰਦਨ ਗੁਰਦਨ ਦਾ ਫਰੇਮ ਦੇਖ ਲਿਓ, ਰਾਜੀ ਹੈ ਘੋੜੀ, ਵਧੀਆ ਪਲੀ ਹੋਈ ਆ। ਦੋਸਤੋ, ਹਜੇ ਚਾਲੀ ਕੁ ਦਿਨਾਂ ਦੀ ਗੱਭਣ ਹੋਈ ਆ, ਚਾਲੀਆਂ ਤੋਂ ਘੱਟ ਹੀ ਆ ਵੈਸੇ ਤੇ ਇੱਕ ਦੋ ਦਿਨ, ਤੇ ਪਰ ਦੇਖਣ ਨੂੰ ਐਂ ਲੱਗੇ ਜਿਵੇਂ ਘੋੜੀ ਅੱਠ ਨੌ ਮਹੀਨਿਆਂ ਦੀ ਗੱਭਣ ਹੋਵੇ, ਇੰਨੀ ਜ਼ਿਆਦਾ ਪਲੀ ਹੋਈ ਆ। ਪੇਟਾ ਲੈਂਥ ਲੁੰਥ ਦੀ ਲੰਬੀ ਆ। ਕਹਿਣ ਦਾ ਇਹ ਮਤਲਬ ਆ ਵੀ ਬੱਚਾ ਬੁੱਚਾ ਚੰਗਾ ਦਊ, ਵੱਡਾ ਬੱਚਾ ਦਊ, ਕਿਉਂ ਆਪਦਾ ਕੱਦ ਸੋਹਣਾ, ਤੇ ਬਾਕੀ ਆਪਣੇ ਘੋੜੇ ਨੇ ਰਿਜ਼ਲਟ ਵਾਲੇ ਪਾਸਿਓਂ ਧੁੱਕੀ ਕੱਢਤੀ।
ਆਪਦਾ ਬਾਡਾ ਬੁੱਡਾ ਮਜ਼ਬੂਤੀ ਇੰਨੀ ਜ਼ਿਆਦਾ, ਹਾਈਟ ਸੋਹਣੀ ਆ, ਤਾਂ ਬੱਚੇ ਤਾਂ ਉਹਦੀ ਅਠਵੰਜਾ ਉਣਾਹਠ ਇੰਚ ਵਾਲੀਆਂ ਘੋੜੀਆਂ ਤੋਂ ਤਰੇਹਠ ਚੌਂਹਠ ਇੰਚ ਬਣਨ ਵਾਲੇ ਆਏ ਹੋਏ ਆ। ਰਿਜ਼ਲਟ ਦੀਆਂ ਮੈਂ ਫੋਟੋਆਂ ਵੀ ਭੇਜ ਦੂੰ ਜੇ ਕਿਸੇ ਭਰਾ ਨੇ ਦੇਖ ਦੇਖਣੀਆਂ ਹੋਣ ਤਾਂ। ਪਰ ਆਹ ਘੋੜੀ ਦਾ ਤਾਂ ਕੱਦ ਵੀ ਬਹੁਤ ਆ, ਗਰਦਨ ਗੁਰਦਨ ਦਾ ਕੁੰਡ, ਕੰਨ ਕੁੰਡੀ ਵਾਲੇ ਸਾਰੇ ਪਾਸਿਓਂ ਪਰਫੈਕਟ ਆ। ਇਹਨੇ ਤਾਂ ਬੱਚਾ ਬਾਬਾ ਸੁੱਖ ਰੱਖੇ ਦੇਣਾ ਹੀ ਵੱਡਾ। ਲੈਂਥ ਲੁੰਥ ਦੇਖੋ ਕਿੱਡੀ ਆ। ਤੇ ਬਾਕੀ ਹੋਰ ਗੱਲ ਸਵਾਰੀ ਦੀ ਪਾਸ ਆ, ਜਿਹਨੇ ਸਵਾਰੀ ਵੀ ਕਰਨ ਵਾਲਾ ਵੀ ਸ਼ੌਂਕ ਪੂਰਾ ਕਰਨਾ ਤਾਂ ਦੋਸਤੋ ਹਜੇ ਅੱਠ ਨੌ ਮਹੀਨੇ ਹਜੇ ਸਵਾਰੀ ਦਾ ਵੀ ਸ਼ੌਂਕ ਪੂਰਾ ਕਰਾਓ। ਗਰਦਨ ਦਾ ਕੁੰਡ ਕੁੰਡ ਵਾਲੇ ਪਾਸਿਓਂ, ਮੂਹਰੇ ਹਿੱਕ, ਪੁੱਠਾ, ਸੁੰਬ ਸੁੰਬ ਐਨ ਪੂਰੀ ਪਰਫੈਕਟ ਘੋੜੀ ਹੈ ਦੋਸਤੋ। ਹੁਣ ਤੁਹਾਡੇ ਤੇ ਆ, ਜੇ ਤੁਹਾਡੇ ਚੱਲਦੀ ਹੋਈ ਤਾਂ ਰੇਟ ਪੁੱਛ ਲਓ, ਜਾਇਜ਼ ਰੇਟ ਆ, ਜੈਨੂਅਨ ਰੇਟ ਆ, ਕੋਈ ਜ਼ਿਆਦਾ ਉੱਚਾ ਮੁੱਲ ਨਹੀਂ। ਇਹ ਨਾ ਸਮਝ ਲਓ ਹਾਈਟ ਵਾਲੀ ਘੋੜੀ ਹੈ ਜਾਂ ਪਲੀ ਜ਼ਿਆਦਾ, ਪਤਾ ਨਹੀਂ ਨੌ ਦਸ ਲੱਖ ਰੁਪਏ ਮੁੱਲ ਹੋਊ। ਜੈਨੂਅਨ ਦਾ ਪ੍ਰਾਈਜ਼ ਆ, ਜਾਇਜ਼ ਜਿਹਾ ਰੇਟ ਆ। ਬਸ ਹੁਣ ਤੁਸੀਂ ਇੰਨੀ ਕੁ ਹਿੰਮਤ ਕਰਨੀ ਹੈ। ਲਾਸਟ 'ਤੇ ਆਪਾਂ ਨੰਬਰ ਦੇ ਤੇ ਆਪਦੇ ਦੋਨਾਂ ਨੰਬਰਾਂ ਜਿਹੜੇ ਤੇ ਮਰਜ਼ੀ ਲਾ ਕੇ ਫੋਨ ਤੁਸੀਂ ਡਿਟੇਲ ਲੈ ਸਕਦੇ ਆ। ਤੇ ਬਾਕੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਘੋੜੀ ਕਿੱਦਾਂ ਦੀ ਲੱਗੀ। ਤੇ ਹੋਰ ਸਾਰੀ ਡਿਟੇਲ ਆਪਾਂ ਦੋਸਤੋ ਤੁਹਾਨੂੰ ਦੇ ਹੀ ਦਿੱਤੀ ਹੈ ਨਾ ਕੋਈ। ਬਾਕੀ ਫਿਰ ਵੀ ਜੇ ਕੋਈ ਡਿਟੇਲ ਰਹਿੰਦੀ ਹੋਈ ਤਾਂ ਫੋਨ ਲਾ ਲਿਓ, ਨੰਬਰ ਕਰ ਲਓ ਨੋਟ: ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਣਾਨਵੇਂ ਜ਼ੀਰੋ ਸਤਾਰਾਂ। ਜੇ ਘੋੜੀ ਦੀਆਂ ਫੋਟੋਆਂ ਚਾਹੀਦੀਆਂ ਹੋਣ ਤਾਂ ਆਹ ਨੰਬਰ 'ਤੇ ਸੰਪਰਕ ਕਰ ਲਿਓ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਧੰਨਵਾਦ।